ਹੜ੍ਹਾਂ ਨੇ ਬਹੁਤ ਸਾਰੇ ਇਲਾਕੇ ਪ੍ਰਭਾਵਿਤ ਕਰਕੇ ਰੱਖ ਦਿੱਤੇ ਨੇ। ਪੰਜਾਬ ਸਰਕਾਰ ਵੱਲੋਂ ਚੇਤਾਵਨੀ ਦੇ ਦਿੱਤੀ ਗਈ ਹੈ, ਖਾਸ ਕਰਕੇ ਪਠਾਨਕੋਟ ਤੋਂ ਲੈ ਕੇ ਹੁਸ਼ਿਆਰਪੁਰ, ਹੁਸ਼ਿਆਰਪੁਰ ਤੋਂ ਲੈ ਕੇ ਜਲੰਧਰ, ਜਲੰਧਰ ਤੋਂ ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਫਾਜ਼ਿਲਕਾ ਅਤੇ ਫਿਰੋਜ਼ਪੁਰ, ਇਹਨਾਂ ਇਲਾਕਿਆਂ ਨੂੰ, ਇਹਨਾਂ ਹਲਕਿਆਂ ਨੂੰ ਚੇਤਾਵਨੀ ਦੇ ਦਿੱਤੀ ਗਈ ਹੈ ਪੰਜਾਬ ਸਰਕਾਰ ਵੱਲੋਂ ਕਿ ਪੌਂਗ ਡੈਮ ਦਾ ਫਿਰ ਦੁਬਾਰਾ ਪਾਣੀ ਕਿਸੇ ਵੀ ਸਮੇਂ ਛੱਡਿਆ ਜਾ ਸਕਦਾ ਹੈ। ਕਈ ਪੰਜਾਬ ਦੇ ਵਿੱਚ ਅਜਿਹੇ ਹਲਕੇ ਨੇ, ਉਹਨਾਂ ਪਿੰਡਾਂ ਨੂੰ ਰਾਤੋਂ ਰਾਤ ਆਪਣਾ ਮਾਲ ਡੰਗਰ, ਆਪਣਾ ਸਮਾਨ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਸ਼ਿਫਟ ਕਰਨਾ ਪਿਆ। ਪੰਜਾਬ ਸਰਕਾਰ ਵੱਲੋਂ ਵੀ ਉਪਰਾਲੇ ਕੀਤੇ ਜਾ ਰਹੇ ਨੇ। ਪੰਜਾਬ ਸਰਕਾਰ ਵੱਲੋਂ ਇੱਕ ਹੈਲਪਲਾਈਨ ਨੰਬਰ ਵੀ ਜਾਰੀ ਕਰ ਦਿੱਤਾ ਗਿਆ ਹੈ। ਹੜ੍ਹਾਂ ਦਾ ਖਤਰਾ ਵੱਧਦਾ ਹੈ ਕਿਸੇ ਪਿੰਡ ਵਿੱਚ ਜਾਂ ਜਾਨੀ ਮਾਲੀ ਨੁਕਸਾਨ ਹੁੰਦਾ ਹੈ, ਉਸ ਨੰਬਰ ਤੇ ਕਾਲ ਕਰਕੇ ਤੁਰੰਤ ਸੇਵਾਵਾਂ ਪੰਜਾਬ ਸਰਕਾਰ ਵੱਲੋਂ ਲਈਆਂ ਜਾ ਸਕਦੀਆਂ ਨੇ। ਇੱਕ ਪਾਸੇ ਸਮਾਜ ਸੇਵੀਆਂ ਵੱਲੋਂ, ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੱਖ-ਵੱਖ ਹੈਲਪਲਾਈਨ ਨੰਬਰ ਜਾਰੀ ਕਰ ਦਿੱਤੇ ਗਏ ਨੇ ਅਤੇ ਕਿਸ਼ਤੀਆਂ ਦੇ ਰਾਹੀਂ ਇਹਨਾਂ ਸਮਾਜ ਸੇਵਾ ਸੰਸਥਾਵਾਂ ਦੇ ਆਗੂਆਂ ਵੱਲੋਂ ਇਹਨਾਂ ਪਿੰਡਾਂ ਦੇ ਵਿੱਚ ਜਾ ਕੇ ਪਾਣੀ ਦੇ ਵਿੱਚੋਂ ਲੋਕਾਂ ਨੂੰ ਕੱਢਿਆ ਜਾ ਰਿਹਾ ਹੈ ਅਤੇ ਖਾਣ ਪੀਣ ਦੀਆਂ ਚੀਜ਼ਾਂ ਜਿਹੜੀਆਂ ਨੇ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ। ਇਸ ਕਰਕੇ ਖਿਲਵਾੜ ਨਾ ਹੋਵੇ ਹੜ੍ਹਾਂ ਦੇ ਨਾਲ, ਵਾਰ-ਵਾਰ ਸਰਕਾਰ ਵੱਲੋਂ ਚੌਕਸ ਕਰ ਦਿੱਤਾ ਗਿਆ ਹੈ। ਤੇ ਦੂਸਰੇ ਪਾਸੇ ਜਿੰਨੀਆਂ ਵੀ ਪਾਰਟੀਆਂ ਦੇ ਆਗੂ ਨੇ, ਖਾਸ ਕਰਕੇ ਹਾਕਮ ਧਿਰ ਦੇ ਮੁੱਖ ਮੰਤਰੀ ਭਗਵੰਤ ਮਾਨ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਉਹਨਾਂ ਹਲਕਿਆਂ ਦਾ ਜਾਇਜ਼ਾ ਲੈ ਰਹੇ ਨੇ ਤੇ ਦੂਸਰੇ ਪਾਸੇ ਭਰਮਾਰ ਲੱਗੀ ਹੈ ਰੀਲਾਂ ਬਣਾਉਣ ਵਾਲਿਆਂ ਦੀ ਵੀ, ਜਿਨ੍ਹਾਂ ਨੂੰ ਪਤਾ ਹੈ ਕਿ ਸਾਨੂੰ ਇਸ ਹਲਕੇ ਤੋਂ ਟਿਕਟਾਂ ਮਿਲਣੀਆਂ ਨੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਉਹਨਾਂ ਵੱਲੋਂ ਵੀ ਹਲਕਿਆਂ ਦੇ ਜਾਇਜ਼ੇ ਲਏ ਜਾ ਰਹੇ ਨੇ। ਲੇਕਿਨ ਗੱਲ ਹੈ ਕਿ ਗਰਾਊਂਡ ਲੈਵਲ ਉੱਤੇ ਕੰਮ ਕੀਤਾ ਜਾਵੇ। ਜੇ ਜਿੰਨੀ ਦੇਰ ਤੱਕ ਤੁਸੀਂ ਇਹਨਾਂ ਦੇ ਸੁੱਖ ਅਤੇ ਦੁੱਖ ਵਿੱਚ ਸ਼ਰੀਕ ਨਹੀਂ ਹੁੰਦੇ, ਉਨੀ ਦੇਰ ਤੱਕ ਤੁਸੀਂ ਲੋਕਾਂ ਦੇ ਦਿਲਾਂ ਦੇ ਵਿੱਚ ਜਗ੍ਹਾ ਨਹੀਂ ਬਣਾ ਸਕਦੇ। ਭਾਰਤੀ ਜਨਤਾ ਪਾਰਟੀ ਦੇਖ ਲਓ, ਵੈਸੇ ਤਾਂ ਕਹਿੰਦੀ ਹੈ ਕਿ ਪੰਜਾਬ ਦੇ ਕਿਸਾਨਾਂ ਦੇ ਨਾਲ ਹਾਂ, ਪੰਜਾਬ ਦੇ ਗਰੀਬਾਂ ਦੇ ਨਾਲ ਹਾਂ। ਇਹਨਾਂ ਵੱਲੋਂ ਲਗਾਤਾਰ ਸਮਾਜਿਕ ਭਲਾਈ ਦੇ ਕੈਂਪ ਲਗਾਏ ਜਾ ਰਹੇ ਨੇ ਤੇ ਦੂਸਰੇ ਪਾਸੇ ਭਾਰਤ ਦੇ ਵਿੱਚ ਭਾਰਤੀ ਜਨਤਾ ਪਾਰਟੀ ਵੱਲੋਂ ਕਿਸੇ ਵੀ ਤਰ੍ਹਾਂ ਦੀ ਰਾਹਤ, ਕਿਸੇ ਵੀ ਤਰ੍ਹਾਂ ਦਾ ਕੋਈ ਖਾਸ ਪੈਕੇਜ ਹੜ੍ਹਾਂ ਦੇ ਵਿੱਚ ਹੋਏ ਪ੍ਰਭਾਵਿਤ ਲੋਕਾਂ ਦੇ ਲਈ ਐਲਾਨ ਨਹੀਂ ਕੀਤਾ ਗਿਆ।
ਹਾਲਾਂਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੇ, ਉਸ ਤੋਂ ਬਾਅਦ ਮੰਤਰੀ ਅਤੇ ਵਿਧਾਇਕ ਲਗਾਤਾਰ ਇਹਨਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰ ਰਹੇ ਨੇ। ਦੌਰਾ ਹੀ ਨਾ ਕਿਤੇ ਕਰੋ, ਕੁਝ ਉਹਨਾਂ ਨੂੰ ਦੇ ਕੇ ਵੀ ਆਓ, ਕਿਉਂਕਿ ਇੱਕ ਪਾਸੇ ਮੰਤਰੀ ਅਤੇ ਵਿਧਾਇਕ ਹੁੰਦਾ ਹੈ, ਚਾਲੀ ਤੋਂ ਪੰਜਾਹ ਉਹਦੇ ਨਾਲ ਬੰਦੇ ਹੁੰਦੇ ਨੇ, ਸੌ ਕੁ ਜਣਾ ਪੁਲਿਸ ਵਾਲਾ ਹੁੰਦਾ ਹੈ ਤੇ ਰੀਲਾਂ ਬਣਾ ਬਣਾ ਕੇ ਸੋਸ਼ਲ ਮੀਡੀਆ ਉੱਤੇ ਅਪਲੋਡ ਕੀਤੀਆਂ ਜਾ ਰਹੀਆਂ ਨੇ। ਇਹ ਸਮਾਂ ਹੈ ਇਹਨਾਂ ਹਲਕਿਆਂ ਦੇ ਲੋਕਾਂ ਦੇ ਨਾਲ ਖੜਨ ਦਾ, ਇਹ ਸਮਾਂ ਹੈ ਉਹਨਾਂ ਦੀ ਸਹਾਇਤਾ ਕਰਨ ਦਾ। ਹਾਲਾਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਇਹਨਾਂ ਹੜ੍ਹਾਂ ਦੇ ਇਲਾਕ ਇਹਨਾਂ ਇਲਾਕਿਆਂ ਜਿੱਥੋਂ ਲੋਕ ਪ੍ਰਭਾਵਿਤ ਜ਼ਿਆਦਾ ਹੋਏ ਨੇ, ਉਹਨਾਂ ਇਲਾਕਿਆਂ ਦੇ ਵਿੱਚ ਜਾ ਕੇ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀਆਂ ਵੱਲੋਂ ਪੈਸਿਆਂ ਦੀ ਮਦਦ, ਜਨਰੇਟਰਾਂ ਦੀ ਮਦਦ, ਪੈਪਾਂ ਦੀ ਮਦਦ, ਖਾਣ ਪੀਣ ਦੀ ਵੀ ਮਦਦ ਕੀਤੀ ਜਾ ਰਹੀ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਹਾਲੇ ਅਜਿਹਾ ਵਿਸ਼ੇਸ਼ ਉਪਰਾਲਾ ਨਹੀਂ ਕੀਤਾ ਗਿਆ। ਵੈਸੇ ਮੇਨ ਸੈਂਟਰ ਬਣਾ ਦਿੱਤਾ ਹੈ ਜਲੰਧਰ ਨੂੰ, ਉਥੋਂ ਹੈਲਪਲਾਈਨ ਨੰਬਰ ਵੀ ਇੱਕ ਜਾਰੀ ਕਰ ਦਿੱਤਾ ਗਿਆ ਹੈ। ਲੇਕਿਨ ਇਧਰ ਗੋਲਡੀ ਕੰਬੋਜ, ਰਮਿੰਦਰ ਆਵਲਾ ਅਤੇ ਕਈ ਹੋਰ ਜਿਹੜੇ ਆਮ ਆਦਮੀ ਪਾਰਟੀ ਜਾਂ ਹੋਰ ਪਾਰਟੀਆਂ ਦੇ ਜਿਹੜੇ ਆਗੂ ਨੇ, ਉਹ ਲਗਾਤਾਰ ਹੈਲਪ ਕਰ ਰਹੇ ਨੇ। ਦੂਸਰੇ ਪਾਸੇ ਅਸੀਂ ਕਹਿਣਾ ਚਾਹੁੰਦੇ ਹਾਂ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਹੈ, ਚਾਹੇ ਉਹ ਭਾਰਤੀ ਜਨਤਾ ਪਾਰਟੀ ਹੈ, ਚਾਹੇ ਉਹ ਕਾਂਗਰਸ ਪਾਰਟੀ ਹੈ, ਚਾਹੇ ਉਹ ਆਮ ਆਦਮੀ ਪਾਰਟੀ ਹੈ, ਇਹਨਾਂ ਸਾਰੇ ਧਿਰਾਂ ਦੇ ਆਗੂਆਂ ਨੂੰ ਇਕੱਠੇ ਹੋ ਕੇ ਇਹਨਾਂ ਨੂੰ ਰਾਹਤ ਦੇਣ ਦੇ ਲਈ, ਇਹਨਾਂ ਹਲਕਿਆਂ ਦੇ ਲੋਕਾਂ ਨੂੰ ਬਚਾਉਣ ਦੇ ਲਈ, ਇਹਨਾਂ ਹਲਕਿਆਂ ਦੇ ਲੋਕਾਂ ਨੂੰ ਦਵਾਈਆਂ ਦੇਣ ਦੇ ਲਈ, ਇਹਨਾਂ ਹਲਕਿਆਂ ਦੇ ਲੋਕਾਂ ਨੂੰ ਖਾਣ ਪੀਣ ਦੀਆਂ ਚੀਜ਼ਾਂ ਮੁਹੱਈਆ ਕਰਨ ਦੇ ਲਈ ਉਪਰਾਲੇ ਕਰਨਾ ਕਰਨੇ ਚਾਹੀਦੇ ਨੇ। ਉਹ ਨਾ ਹੋਵੇ ਕਿ ਤੁਸੀਂ ਕੱਲੀਆਂ ਰੀਲਾਂ ਹੀ ਬਣਾਓ। ਵੱਖ-ਵੱਖ ਸਮਾਜ ਸੇਵੀਆਂ ਵੱਲੋਂ, ਹਾਲਾਂਕਿ ਪੰਜਾਬੀ ਐਨੇ ਦਇਆਵਾਨ ਨੇ, ਪੰਜਾਬੀਆਂ ਦੇ ਦਿਲ ਇੰਨੇ ਕੁ ਕਮਜ਼ੋਰ ਨੇ, ਇਵਨ ਦੋ ਹੜ੍ਹ ਭਾਵੇਂ ਕੇਰਲਾ ਦੇ ਵਿੱਚ ਆਵੇ, ਭਾਵੇਂ ਭੂਚਾਲ ਆਵੇ ਉਹਦੇ ਨੇਪਾਲ ਦੇ ਵਿੱਚ, ਤੇ ਭਾਵੇਂ ਜੰਗ ਲੱਗੀ ਹੋਵੇ ਹੋਰ ਕਿਸੇ ਦੇਸ਼ ਵਿੱਚ, ਵੱਖ-ਵੱਖ ਸਮਾਜ ਸਮਾਜਿਕ ਸੰਸਥਾਵਾਂ ਦੀ ਸੰਸਥਾਵਾਂ ਵੱਲੋਂ ਹੈਲਪ ਕੀਤੀ ਜਾਂਦੀ ਹੈ। ਇਸ ਕਰਕੇ ਹੁਣ ਪੰਜਾਬ ਦੇ ਲੋਕਾਂ ਨੂੰ ਬਚਾਉਣ ਦੀ ਲੋੜ ਹੈ, ਹੁਣ ਲੰਗਰ ਲਾਉਣ ਦੀ ਲੋੜ ਹੈ, ਹੁਣ ਚੀਜ਼ਾਂ ਮੁਹੱਈਆ ਕਰਾਉਣ ਦੀ ਲੋੜ ਹੈ। ਜਿਹੜੇ ਇਲਾਕੇ ਖਾਸ ਕਰਕੇ ਪਠਾਨਕੋਟ, ਜਲੰਧਰ, ਹੁਸ਼ਿਆਰਪੁਰ, ਤਰਨਤਾਰਨ, ਅੰਮ੍ਰਿਤਸਰ, ਫਿਰੋਜ਼ਪੁਰ ਅਤੇ ਫਾਜ਼ਿਲਕਾ, ਖਾਸ ਕਰਕੇ ਇਹ ਹਲਕੇ ਹੜ੍ਹਾਂ ਦੇ ਨਾਲ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਪ੍ਰਭਾਵਿਤ ਹੋਏ ਨੇ। ਅਸੀਂ ਵੀ ਅਰਦਾਸ ਕਰਦੇ ਹਾਂ ਕਿ ਸਦਾ ਇੱਥੋਂ ਠੰਡੀਆਂ ਹਵਾਵਾਂ ਆਉਣ ਇਹਨਾਂ ਇਲਾਕਿਆਂ ਦੇ ਵਿੱਚੋਂ, ਕਿਸੇ ਵੀ ਤਰ੍ਹਾਂ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ। ਤੇ ਦੂਸਰੇ ਪਾਸੇ ਜਦੋਂ ਵੀ ਕੋਈ ਪਿੰਡ ਦਾ ਗ੍ਰੰਥੀ ਸਾਹਿਬਾਨ ਅਨਾਉਂਸਮੈਂਟ ਕਰਦਾ ਹੈ, ਉਸ ਨੂੰ ਲਾਈਟਲੀ ਨਾ ਲਿਆ ਜਾਵੇ, ਉਸ ਨੂੰ ਸੀਰੀਅਸ ਲਿਆ ਜਾਵੇ। ਜਿਸ ਤਰ੍ਹਾਂ ਪ੍ਰਸ਼ਾਸਨ ਹਦਾਇਤਾਂ ਕਰਦਾ ਹੈ ਗ੍ਰੰਥੀ ਸਾਹਿਬਾਨਾਂ ਨੂੰ, ਗ੍ਰੰਥੀ ਸਾਹਿਬਾਨਾਂ ਵੱਲੋਂ ਅਨਾਉਂਸਮੈਂਟ ਕੀਤੀ ਜਾਂਦੀ ਹੈ। ਜੇਕਰ ਉਹ ਕਹਿੰਦਾ ਹੈ ਕਿ ਸਾਨੂੰ ਰਾਤੋਂ ਰਾਤ ਪਿੰਡ ਛੱਡ ਕੇ ਕਿਸੇ ਉੱਚੀ ਜਗ੍ਹਾ ਤੇ ਜਾਂ ਆਪਣੇ ਰਿਸ਼ਤੇਦਾਰਾਂ ਦੇ ਕੋਲ ਜਾਣਾ ਪਵੇਗਾ, ਤੇ ਉਸ ਦੀ ਅਨਾਉਂਸਮੈਂਟ ਉੱਤੇ ਯਕੀਨ ਕਰੋ। ਯਕੀਨ ਕਰਦੇ ਹੋਏ ਆਪੋ ਆਪਣੇ ਖੇਤਰਾਂ ਦੇ ਵਿੱਚ ਚਲੇ ਜਾਓ ਤਾਂ ਕਿ ਤੁਹਾਡੇ ਤੁਹਾਡੀ ਜਾਨ ਤੇ ਤੁਹਾਡੇ ਮਾਲ ਡੰਗਰ ਦੀ ਜਾਨ ਬਚ ਜਾਵੇ। ਘਰ ਤੁਹਾਡੇ ਪਏ ਨੇ, ਘਰ ਤੁਹਾਡੇ ਚੁੱਕਣ ਨਹੀਂ ਵਾਲੇ, ਚਾਹੇ ਤੁਹਾਡੀ ਕੱਖਾਂ ਦੀ ਕੁੱਲੀ ਹੈ ਤੇ ਭਾਵੇਂ ਤੁਹਾਡੀਆਂ ਕੋਠੀਆਂ ਨੇ। ਹੜ੍ਹਾਂ ਦੇ ਨਾਲ ਕੱਲਾ ਸਿਰਫ ਪੰਜਾਬ ਹੀ ਨਹੀਂ ਪ੍ਰਭਾਵਿਤ ਹੋਇਆ, ਜੰਮੂ ਕਸ਼ਮੀਰ ਜੰਮੂ ਕਸ਼ਮੀਰ, ਹਰਿਆਣਾ, ਦਿੱਲੀ, ਉੱਤਰ ਪ੍ਰਦੇਸ਼, ਹਿਮਾਚਲ, ਯਾਨੀ ਕਿ ਲਗਭਗ ਪੰਦਰਾਂ ਤੋਂ ਸੋਲਾਂ ਜਿਹੜੀਆਂ ਸਟੇਟਸ ਨੇ ਭਾਰਤ ਦੀਆਂ, ਉਹ ਹੜ੍ਹਾਂ ਤੋਂ ਪੂਰੀ ਤਰ੍ਹਾਂ ਅਫੈਕਟਡ ਹੋ ਚੁੱਕੀਆਂ ਨੇ। ਇਸ ਕਰਕੇ ਪੰਜਾਬ ਵਾਸੀਆਂ ਨੂੰ, ਪੰਜਾਬ ਦੇ ਵਿੱਚ ਜਿਹੜੀਆਂ ਵੱਖ-ਵੱਖ ਸੰਸਥਾਵਾਂ ਨੇ, ਸਮਾਜ ਸੇਵੀ, ਵੱਖ-ਵੱਖ ਪੋਲੀਟੀਕਲ ਪੋਲੀਟੀਕਲ ਪਾਰਟੀਆਂ ਦੇ ਲੋਕ ਨੇ, ਆਗੂ ਨੇ, ਮੰਤਰੀ ਨੇ, ਵਿਧਾਇਕ ਨੇ, ਪ੍ਰਧਾਨ ਨੇ, ਉਹਨਾਂ ਨੂੰ ਵੀ ਇਸ ਸਮੇਂ ਹੜ੍ਹਾਂ ਦੇ ਜਿਹੜੇ ਹੜ੍ਹਾਂ ਦੇ ਨਾਲ ਜਿਹੜੇ ਪ੍ਰਭਾਵਿਤ ਇਲਾਕੇ ਹੋ ਚੁੱਕੇ ਨੇ, ਉਹਨਾਂ ਉਹਨਾਂ ਲੋਕਾਂ ਦੇ ਨਾਲ ਖੜਨਾ ਚਾਹੀਦਾ ਹੈ। ਧੰਨਵਾਦ।